ਭਗਵੰਤ ਮਾਨ ਦਾ ਭਾਰਤ ਭੂਸ਼ਣ ਆਸ਼ੂ ਤੇ ਵੱਡਾ ਐਕਸ਼ਨ। ਭਾਰਤ ਭੂਸ਼ਣ ਆਸ਼ੂ ਨੂੰ ਘੇਰਨ ਦੀ ਤਿਆਰੀ ਦੇ ਵਿੱਚ ਹੈ ਭਗਵੰਤ ਮਾਨ ਸਰਕਾਰ। ਕੀ ਵੱਡਾ ਐਕਸ਼ਨ ਲਿਆ ਜਾ ਰਿਹਾ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ? ਭਾਰਤ ਭੂਸ਼ਣ ਆਸ਼ੂ ਇੰਨੀ ਦਿਨੀ ਆਮ ਆਦਮੀ ਪਾਰਟੀ ਦੇ ਲਈ ਸਿਰਦਰਦੀ ਬਣ ਗਏ ਨੇ। ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਵਿੱਚ ਸਖਤ ਟੱਕਰ ਹੁੰਦੀ ਜਾ ਰਹੀ ਹੈ ਤੇ ਇਸੇ ਦਰਮਿਆਨ ਭਗਵੰਤ ਮਾਨ ਸਰਕਾਰ ਦਾ ਇੱਕ ਵੱਡਾ ਐਕਸ਼ਨ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਸਾਹਮਣੇ ਆਇਆ। ਕਿਹੜਾ ਐਕਸ਼ਨ ਹੋ ਰਿਹਾ, ਇਹਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਇੱਕ ਇੱਕ ਜਿਮਨੀ ਚੋਣ ਹੋ ਰਹੀ ਹੈ ਤੇ ਉਹ ਹੋ ਰਹੀ ਹੈ ਲੁਧਿਆਣਾ ਪੱਛਮੀ ਦੀ। ਮਰਹੂਮ ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋਈ, ਇਹਦੇ ਉੱਤੇ ਉੱਨੀ ਜੂਨ ਨੂੰ ਵੋਟਾਂ ਪਾਈਆਂ ਜਾਣਗੀਆਂ। ਕਾਂਗਰਸ ਦੇ ਵੱਲੋਂ ਆਪਣੇ ਉਮੀਦਵਾਰ ਦੇ ਤੌਰ ਤੇ ਇਸ ਹਲਕੇ ਦੀ ਨੁਮਾਇੰਦਗੀ ਕਰਨ ਵਾਲੇ, ਇਸ ਹਲਕੇ ਦੇ ਵਿਧਾਇਕ ਰਹੇ ਭਾਰਤ ਭੂਸ਼ਣ ਆਸ਼ੂ ਨੂੰ ਇੱਕ ਵਾਰ ਫਿਰ ਮੈਦਾਨ 'ਚ ਉਤਾਰਿਆ ਗਿਆ। ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਮੌਜੂਦਾ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਤੇ ਦਾਅ ਖੇਡਿਆ ਹੈ। ਉਹਨਾਂ ਦਾ ਦਾਅ ਕਈ ਤਰ੍ਹਾਂ ਨਾਲ ਸਿਆਸੀ ਤੌਰ ਦੇ ਉੱਤੇ ਦੇਖਿਆ ਜਾ ਰਿਹਾ, ਪਰ ਇਸੇ ਦਰਮਿਆਨ ਖਬਰ ਆ ਰਹੀ ਹੈ ਕਿ ਭਾਰਤ ਭੂਸ਼ਣ ਆਸ਼ੂ ਦੇ ਉੱਤੇ ਵੱਡਾ ਐਕਸ਼ਨ ਲੈਣ ਦੀ ਤਿਆਰੀ ਖਿੱਚ ਲਈ ਗਈ ਹੈ। ਕੀ ਐਕਸ਼ਨ ਹੋਣਾ ਹੈ? ਦਰਅਸਲ ਭਾਰਤ ਭੂਸ਼ਣ ਆਸ਼ੂ ਭਾਰਤ ਭੂਸ਼ਣ ਆਸ਼ੂ ਇਸ ਤੋਂ ਪਹਿਲਾਂ ਜਿਹੜਾ ਉਹ ਇੱਕ ਘੁਟਾਲੇ ਦੇ ਵਿੱਚ ਫਸੇ ਹੋਏ ਸੀ। ਹਾਈ ਕੋਰਟ ਤੋਂ ਉਹਨਾਂ ਨੂੰ ਰਾਹਤ ਮਿਲੀ, ਵਿਜੀਲੈਂਸ ਨੇ ਸੰਮਣ ਜਾਰੀ ਕੀਤੇ ਨੇ। ਜਾਣਕਾਰੀ ਦੇ ਮੁਤਾਬਕ ਲੁਧਿਆਣਾ ਦੇ ਵਿੱਚ ਉੱਨੀ ਜੂਨ ਨੂੰ ਉਪ ਚੋਣ ਹੋਣੀ ਹੈ। ਇਸ ਤੋਂ ਪਹਿਲਾਂ ਕਾਂਗਰਸ ਦੇ ਉਮੀਦਵਾਰ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਅੱਜ ਵਿਜੀਲੈਂਸ ਬਿਊਰੋ ਨੇ ਤਲਬ ਕੀਤਾ ਹੈ। ਦਰਅਸਲ ਲੁਧਿਆਣਾ ਇਕਾਈ ਨੇ ਸਰਾਭਾ ਨਗਰ ਦੇ ਇੱਕ ਸਕੂਲ ਦੀ ਜ਼ਮੀਨ ਦੀ ਦੁਰਵਰਤੋਂ ਨਾਲ ਜੁੜੇ ਦੋ ਸੌ ਦੋ ਹਜ਼ਾਰ ਚਾਰ ਸੌ ਕਰੋੜ ਰੁਪਏ ਦੇ ਘੁਟਾਲੇ ਨੂੰ ਲੈ ਕੇ ਵਿਜੀਲੈਂਸ ਨੇ ਆਸ਼ੂ ਨੂੰ ਤਲਬ ਕੀਤਾ ਹੈ। ਚਾਰ ਜੂਨ ਨੂੰ ਡੀਐਸਪੀ ਵਿਨੋਦ ਕੁਮਾਰ ਦੁਆਰਾ ਜਾਰੀ ਕੀਤੇ ਗਏ ਆਸ਼ੂ ਦੇ ਖਿਲਾਫ ਜਿਹੜੇ ਸੰਮਨ ਨੇ, ਉਹ ਅੱਜ ਯਾਨੀ ਕਿ ਸ਼ੁੱਕਰਵਾਰ ਨੂੰ ਪੁੱਛਗਿੱਛ ਦੇ ਲਈ ਉਹਨਾਂ ਨੂੰ ਹੁਕਮ ਕੀਤੇ ਗਏ ਸੀ। ਇਸ ਤੋਂ ਲੈ ਕੇ ਕਾਂਗਰਸ ਦੇ ਵਿੱਚੋਂ ਵੀ ਵਿਰੋਧ ਸ਼ੁਰੂ ਹੋ ਗਿਆ। ਸਾਬਕਾ ਮੰਤਰੀ, ਮੌਜੂਦਾ ਗੁਰਦਾਸਪੁਰ ਤੋਂ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਇਸ ਤੇ ਬੋਲਿਆ। ਉਹਨਾਂ ਨੇ ਕਿਹਾ ਕਿ ਸਾਡੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੂੰ ਸੰਮਣ ਭੇਜ ਕੇ ਭਗਵੰਤ ਮਾਨ ਨੇ ਜੱਗ ਜ਼ਾਹਰ ਕਰ ਦਿੱਤਾ ਹੈ ਕਿ ਉਸ ਦੀ ਪਾਰਟੀ ਹਾਰ ਰਹੀ ਹੈ ਤੇ ਉਹ ਹੁਣ ਜਿੱਤਣ ਖਾਤਰ ਹਰ ਘਟੀਆ ਚਾਲ ਚੱਲਣ ਲਈ ਤਿਆਰ ਬੈਠੇ ਹਨ। ਮਾਨ ਸਾਹਿਬ, ਤੁਹਾਡੀ ਬੁਖਲਾਹਟ ਲੋਕਤੰਤਰ ਦੇ ਦਾਇਰੇ ਤੋਂ ਬਾਹਰ ਜਾ ਰਹੀ ਹੈ। ਕੋਈ ਗੱਲ ਨਹੀਂ, ਪੰਜਾਬੀ ਸਭ ਦੇਖ ਰਹੇ ਨੇ, ਬਹੁਤ ਜਲਦ ਤੁਹਾਨੂੰ ਲੋਕਤੰਤਰ ਦਾ ਪਾਠ ਪੜ੍ਹਾਉਣਗੇ। ਇਹ ਗੱਲ ਸੁਖਜਿੰਦਰ ਸਿੰਘ ਰੰਧਾਵਾ ਨੇ ਕਹੀ ਹੈ। ਦਰਅਸਲ ਮਾਮਲਾ ਕੀ ਹੈ? ਇਹ ਮਾਮਲਾ ਅੱਠ ਜਨਵਰੀ ਵੀਹ ਸੌ ਪੱਚੀ ਦਾ ਹੈ, ਜਦੋਂ ਭਾਰਤੀ ਦੰਡ ਸੰਹਿਤਾ ਆਈਪੀਸੀ ਦੀ ਧਾਰਾ ਚਾਰ ਸੌ ਵੀਹ ਧੋਖਾਧੜੀ, ਇੱਕ ਸੌ ਵੀਹ ਬੀ ਅਪਰਾਧਿਕ ਸਾਜ਼ਿਸ਼ ਰਚਣ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ ਜਾਲਸਾਜ਼ੀ ਅਤੇ ਚਾਰ ਸੌ ਨੌ ਅਪਰਾਧਿਕ ਵਿਸ਼ਵਾਸਘਾਤ ਧੋਖੇ ਦੇ ਤਹਿਤ ਪੁਲਿਸ ਸਟੇਸ਼ਨ ਪੁਲਿਸ ਥਾਣਾ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਦਰਜ ਕੀਤੀ ਗਈ ਸੀ। ਇਹ ਮਾਮਲਾ ਲੁਧਿਆਣਾ ਇੰਪਰੂਵਮੈਂਟ ਟਰਸਟ ਦੁਆਰਾ ਕਈ ਸਾਲ ਪਹਿਲਾਂ ਸਰਾਭਾ ਨਗਰ ਦੇ ਵਿੱਚ ਬਣਾਏ ਗਏ ਨਏ ਨਵੇਂ secondary school, senior secondary school ਨੂੰ ਚਲਾਉਣ ਦੇ ਲਈ ਜਿਹੜੀ ਜ਼ਮੀਨ ਵੰਡੀ ਗਈ, ਉਹਦੇ ਵਿੱਚ ਚਾਰ ਦਸ਼ਮਲਵ ਸੱਤ ਏਕੜ ਜ਼ਮੀਨ ਜਿਹੜੀ ਕਿ ਇਰਦ ਗਿਰਦ ਜਿਹੜਾ ਇਹ ਸਾਰਾ ਮਾਮਲਾ ਘੁੰਮਦਾ, ਇਹ ਜ਼ਮੀਨ ਕੇਵਲ ਸਿੱਖਿਆ ਦੇ ਉਦੇਸ਼ਾਂ ਦੇ ਲਈ ਜਿਹੜਾ ਰਿਆਇਤੀ ਦਰਾਂ 'ਤੇ ਦਿੱਤੀ ਗਈ ਸੀ। ਹਾਲਾਂਕਿ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਇਸ ਜਿਹੜੀ ਇਹ ਜ਼ਮੀਨ ਹੈ, ਇਸ ਦੇ ਕੁਝ ਹਿੱਸੇ ਦਾ ਗੈਰ ਕਾਨੂੰਨੀ ਤੌਰ ਦੇ ਉੱਤੇ ਵਪਾਰਕ ਗਤੀਵਿਧੀਆਂ ਦੇ ਲਈ ਇਸਤੇਮਾਲ ਕੀਤਾ ਗਿਆ ਹੈ। ਇਸ ਅਹਾਤੇ ਦੇ ਵਿੱਚ ਕਈ ਨਿੱਜੀ ਪਲੇਵੇ ਸਕੂਲ ਅਤੇ ਉਸ ਤੋਂ ਇਲਾਵਾ ਕਈ ਵਪਾਰਕ ਅਦਾਰੇ ਚੱਲ ਰਹੇ ਨੇ। ਸਕੂਲ ਪ੍ਰਬੰਧਨ ਕਥਿਤ ਤੌਰ ਦੇ ਉੱਤੇ ਭਾਰੀ ਕਿਰਾਇਆ ਵਸੂਲ ਰਹੇ ਨੇ, ਜੋ ਕਿ ਇੱਕ ਗੰਭੀਰ ਉਲੰਘਣਾ ਹੈ, ਜਿਸ ਦੇ ਤਹਿਤ ਵਿੱਤੀ ਅਨਿਯਮਾਂ ਦੀਆਂ ਜਿਹੜਾ ਆ ਚੌਵੀ ਸੌ ਕਰੋੜ ਰੁਪਏ ਦਾ ਜਿਹੜਾ ਮਾਮਲਾ ਜਿਹੜਾ ਉਹ ਬਣਦਾ ਆ। ਆਸ਼ੂ ਦੇ ਉੱਤੇ ਇਸ ਤੋਂ ਪਹਿਲਾਂ ਵੀ ਜਿਹੜੇ ਆਰੋਪ ਸੀਗੇ ਉਹ ਲੱਗ ਚੁੱਕੇ ਨੇਗੇ। ਪਿਛਲੀ ਕਾਂਗਰਸ ਸਰਕਾਰ ਦੇ ਦੌਰਾਨ ਜਦੋਂ ਖੁਰਾਕ ਤੇ ਨਾਗਰਿਕ ਸਪਲਾਈ ਮੰਤਰੀ ਸੀਗੇ, ਸਿਵਲ ਸਪਲਾਈ ਮੰਤਰੀ ਸੀ, ਉਸ ਸਮੇਂ ਜਿਹੜਾ ਉਹਨਾਂ ਦੇ ਉੱਤੇ ਦੋ ਹਜ਼ਾਰ ਬਾਈ ਦੇ ਵਿੱਚ ਦੋ ਹਜ਼ਾਰ ਕਰੋੜ ਰੁਪਏ ਦੇ ਜਿਹੜਾ ਉਹ ਖਾਦ ਜਿਹੜੀ ਢੋਆ ਢੁਆਈ ਦਾ ਮਾਮਲਾ ਆ ਉਹਦੇ ਨਾਲ ਉਹ ਜੁੜੇ ਸੀ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ ਅਤੇ ਹਰਿਆਣਾ ਜਿਹੜੀ ਹੈ ਅਦਾਲਤ ਹੈ, ਉੱਚ ਅਦਾਲਤ ਹੈ, ਉਹਨੇ ਆਸ਼ੂ ਦੇ ਖਿਲਾਫ ਦਰਜ ਸਾਰੇ ਅਪਰਾਧਿਕ ਮਾਮਲਿਆਂ ਨੂੰ ਖਾਰਜ ਕਰਤਾ ਸੀ। ਇਹ ਹੁਣ ਤੱਕ ਦੀ। ਹੁਣ ਇਸ ਨੂੰ ਸਿਆਸੀ ਤੌਰ ਤੇ ਦੇਖਿਆ ਜਾਵੇ, ਕਿਉਂਕਿ ਮਾਮਲਾ ਤਾਂ ਬਹੁਤ ਪੁਰਾਣਾ ਹੈ, ਮਾਮਲਾ ਤਾਂ ਕਾਫੀ ਪੁਰਾਣਾ ਹੈ, ਕਈ ਮਹੀਨੇ ਹੋ ਗਏ। ਅੱਜ ਵਿਜੀਲੈਂਸ ਨੂੰ ਯਾਦ ਆਈ ਇਸ ਮਾਮਲੇ ਦੇ ਵਿੱਚ, ਤਾਂ ਸ਼ੱਕ ਦੇ ਘੇਰੇ 'ਚ ਤਾਂ ਇਹ ਚੀਜ਼ ਜਾਂਦੀ ਹੈ। ਸਰਕਾਰ ਦੀ ਮਨਸ਼ਾ ਸਾਫ਼ ਸੁਥਰੀ ਹੈ ਜਾਂ ਨਹੀਂ, ਇਹ ਤਾਂ ਸਮਾਂ ਆਉਣ ਤੇ ਪਤਾ ਲੱਗ ਜਾਏਗਾ, ਪਰ ਸਮਾਂ ਬਿਲਕੁਲ ਠੀਕ ਨਹੀਂ। ਭਾਰਤ ਭੂਸ਼ਣ ਆਸ਼ੂ ਤੇ ਇਸ ਤੋਂ ਪਹਿਲਾਂ ਕਿਉਂ ਨਹੀਂ ਉਹਨਾਂ ਨੂੰ ਸੰਮਣ ਹੋਏ? ਉਹਨਾਂ ਨੂੰ ਪਹਿਲਾਂ ਕਿਉਂ ਨਹੀਂ ਸੱਦਿਆ ਗਿਆ? ਉਹਨਾਂ ਤੋਂ ਪਹਿਲਾਂ ਪੁੱਛਗਿੱਛ ਕਿਉਂ ਨਹੀਂ ਹੋਈ? ਜਦੋਂ ਚੋਣ ਜਿਹੜੀ ਆ ਉਹ ਆਪਣੀ ਪੀਕ ਵੱਲ ਵਧਣ ਲੱਗ ਗਈ, ਉਹ ਆਪਣੀ ਜਿਹੜਾ ਪੂਰੇ ਜੋਬਨ ਤੇ ਜਾਣ ਲੱਗ ਗਈ, ਮਾਹੌਲ ਭਖਣ ਲੱਗ ਗਿਆ, ਮੁਕਾਬਲਾ ਇੱਕ ਪਾਸੜ ਤੋਂ ਦੋ ਕੋਨੀ ਤੋਂ ਤਿੰਨ ਕੋਨੀ ਤੋਂ ਹੁਣ ਚਾਰ ਕੋਨਾ ਹੋ ਚੁੱਕਿਆ ਹੈ। ਇਸ ਦਰਮਿਆਨ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਇਹ ਕਾਰਵਾਈ ਭਗਵੰਤ ਮਾਨ ਸਰਕਾਰ ਦੇ ਇਸ ਜਿਹੜਾ ਐਕਸ਼ਨ ਹੈ ਉਹਨੂੰ ਸ਼ੱਕ ਦੇ ਘੇਰੇ 'ਚ ਲੈ ਆਉਂਦੀ ਹੈ। ਕਾਂਗਰਸ ਨੇ ਤਾਂ ਸ਼ਰੇਆਮ ਕਹਿ ਹੀ ਦਿੱਤਾ, ਸੁਖਜਿੰਦਰ ਸਿੰਘ ਰੰਧਾਵਾ ਇਸ ਮਾਮਲੇ ਤੇ ਬੋਲੇ ਹੈ, ਉਹਨਾਂ ਨੇ ਸ਼ਰੇਆਮ ਕਹਿ ਤਾ ਕਿ ਬਦਲਾਖੋਰੀ ਹੈ, ਇਹ ਬੁਖਲਾਹਟ ਹੈ ਮੁੱਖ ਮੰਤਰੀ ਭਗਵੰਤ ਮਾਨ ਦੀ ਤੇ ਉਹਦੇ ਵਿੱਚੋਂ ਹੀ ਨਿਕਲਦੀ ਹੈ। ਹੁਣ ਆਸ਼ੂ ਇਸ ਮਾਮਲੇ 'ਚ ਕੀ ਕਰਦੇ ਆ ਤੇ ਅੱਗੇ ਉਹਨਾਂ ਤੇ ਕੀ ਕਾਰਵਾਈ ਹੁੰਦੀ ਹੈ, ਇਹ ਤੇ ਹੁਣ ਨਜ਼ਰ ਬਣੀ ਰਹੇਗੀ।